ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੇ ਪਿੰਡ ਖੰਨੀ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਡੇਰਾ ਨਿਊ ਰਤਨਪੁਰੀ ਸਥਾਨ ਤੇ ਡੇਰਾ ਇੱਕ ਸੌ ਅੱਠ ਸੰਤ ਸ਼ਿੰਗਾਰਾ ਰਾਮ ਜੀ ਮਹਾਰਾਜ ਜੀ ਦੀ ਬਾਰ੍ਹਵੀਂ ਬਰਸੀ ਮੌਕੇ ਧਾਰਮਿਕ ਸਮਾਗਮ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇਕ ਸੁਸਾਇਟੀ ਰਜਿਸਟਰਡ ਪੰਜਾਬ ਅਤੇ ਡੇਰੇ ਦੀ ਸਮੂਹ ਸੰਗਤ ਅਤੇ ਸ਼੍ਰੀਮਨ ਇੱਕ ਸੌ ਅੱਠ ਸੰਤ ਪਰਮਜੀਤ ਦਾਸ ਮਹਾਰਾਜ ਜੀ ਡੇਰਾ ਸੱਚਖੰਡ ਨਗਰ ਵਾਲਿਆਂ ਦੇ ਵਿਸ਼ੇਸ਼ ਸਹਿਯੋਗ ਨਾਲ ਗੱਦੀ ਨਸ਼ੀਨ ਸੰਤ ਰਾਮ ਸਰੂਪ ਗਿਆਨੀ ਜੀ ਦੀ ਸਰਪ੍ਰਸਤੀ ਹੇਠ ਸਤਾਈ ਮਈ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਜਾ ਰਹੇ ਨੇ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਤਾਈ ਮਈ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਸਵੇਰੇ ਸਾਢੇ ਨੌ ਵਜੇ ਨਿਸ਼ਾਨ ਸਾਹਿਬ ਦੀ ਰਸਮ ਹੋਵੇਗੀ। ਇਸ ਉਪਰੰਤ ਗਿਆਰਾਂ ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਜਾਣਗੇ ਅਤੇ ਸੰਤ ਸਮਾਗਮ ਗਿਆਰਾਂ ਵਜੇ ਤੋਂ ਡੇਢ ਵਜੇ ਤੱਕ ਹੋਵੇਗਾ। ਇਸ ਮੌਕੇ ਚਾਹ ਪਕੌੜੇ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸਮਾਗਮ ਦੀਆਂ ਤਿਆਰੀਆਂ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Waheguru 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 ਵਾ।
ਅੰਗਨਾ ਸਤਿਗੁਰ ਮੇਰੇ ਚਾਨਣ ਵਰਗੇ ਆਏ ਮੇਰੇ ਅੰਗਨਾ। ਸਤਿਗੁਰ ਮੇਰੇ ਚਾਨਣ ਵਰਗੇ ਆਏ ਮੇਰੇ ਅੰਗਨਾ, ਸਤਿਗੁਰ ਮੇਰੇ ਚਾਨਣ ਵਰਗੇ ਆਏ ਮੇਰੇ ਅੰਗਨਾ। ਸਤਿਗੁਰ ਮੇਰੇ ਚਾਨਣ ਵਰਗੇ ਆਏ ਮੇਰੇ ਅੰਗਨਾ, ਸਤਿਗੁਰ ਮੇਰੇ ਚਾਨਣ ਵਰਗੇ ਆਏ ਮੇਰੇ ਅੰਗਨਾ। ਸਤਿਗੁਰ ਮੇਰੇ ਚਾਨਣ ਵਰਗੇ ਆਏ ਮੇਰੇ ਅੰਗਨਾ, ਸਤਿਗੁਰ ਮੇਰੇ ਚਾਨਣ ਵਰਗੇ ਆਏ ਮੇਰੇ ਅੰਗਨਾ। ਆ ਅੰਗਨਾ ਨੂੰ ਮੈਂ ਇੰਜ ਸਜਾਵਾਂ ਜਿਵੇਂ ਬਾਹਾਂ ਦਾ ਕੰਗਣਾ, ਅੰਗਣਾ ਨੂੰ ਮੈਂ ਇੰਜ ਸਜਾਵਾਂ ਜਿਵੇਂ ਬਾਹਾਂ ਦਾ ਕੰਗਣਾ। ਡਾਕਾ ਸਾਹਿਬ ਦੇ ਖਜ਼ਾਨੇ ਵਿੱਚੋਂ ਮਾਰ ਨੀ ਜਿੰਦੇ, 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 ਡਾਕਾ ਸਾਹਿਬ ਦੇ ਖਜ਼ਾਨੇ ਵਿੱਚੋਂ ਮਾਰ ਨੀ ਜਿੰਦੇ। ਡਾਕਾ ਮਾਰਿਆ ਮੈਨੂੰ ਦੇਖ ਲੈਣ ਦੇ, ਉਹਦੇ ਮੱਥੇ ਦਾ ਚਮਕਾਰਾ ਮੈਨੂੰ ਵੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, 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 ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੇਰੇ ਮਨੋ ਨ ਵਿਸਰੇ ਵਾਹਿਗੁਰੂ ਜੀ, ਮੇਰੇ ਮਨੋ ਨ ਵਿਸਰੇ ਵਾਹਿਗੁਰੂ, ਮੇਰੇ ਮਨੋ ਨ ਵਿਸਰੇ ਵਾਹਿਗੁਰੂ ਜੀ, ਮੇਰੇ ਮਨੋ ਨ ਵਿਸਰੇ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਭ ਦਾ ਰਾਖਾ ਵਾਹਿਗੁਰੂ, ਸਭ ਦਾ ਰਾਖਾ ਵਾਹਿਗੁਰੂ।
ਸਭ ਦਾ ਰਾਖਾ ਵਾਹਿਗੁਰੂ, ਸਭ ਦਾ ਰਾਖਾ ਵਾਹਿਗੁਰੂ।
ਸਾਡਾ ਰਾਖਾ ਵਾਹਿਗੁਰੂ, ਸਾਡਾ ਰਾਖਾ ਵਾਹਿਗੁਰੂ।
ਸਾਡਾ ਰਾਖਾ ਵਾਹਿਗੁਰੂ, ਸਾਡਾ ਰਾਖਾ ਵਾਹਿਗੁਰੂ।
ਸਭ ਦਾ ਰਾਖਾ ਵਾਹਿਗੁਰੂ, ਸਭ ਦਾ ਰਾਖਾ ਵਾਹਿਗੁਰੂ।
ਸਭ ਦਾ ਰਾਖਾ ਵਾਹਿਗੁਰੂ, ਸਭ ਦਾ ਰਾਖਾ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿੱਦਾਂ ਤੁਸੀਂ ਰਾਤ ਦੇ ਸਮਾਗਮ ਤੇ ਲੰਗਰਾਂ ਤੇ ਪਹੁੰਚੇ ਆ, ਕੱਲ੍ਹ ਨੂੰ ਵੀ ਦਿਨ ਦੇ ਭੰਡਾਰੇ ਤੇ ਲੰਗਰ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸੰਤ ਮਹਾਂਪੁਰਸ਼ ਦੇ ਦਰਸ਼ਨ ਕਰਕੇ Katha kirtan ਸੁਣ ਕੇ ਆਪਣਾ ਜੀਵਨ ਸਫਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।